ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਘੈਂਟ ਜਿਹੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲਾ ਹੈ, ਕਿਉਂਕਿ ਅੱਜ ਆਪਾਂ ਚੱਲੇ ਆ ਮਾਸੜ ਜੀ ਦੀ ਰਿਟਾਇਰਮੈਂਟ ਪਾਰਟੀ ਤੇ। ਤੇ ਆਪਾਂ ਹਰਿਆਣੇ ਦੇ ਵਿੱਚ ਜਾਣਾ ਹੈਗਾ। ਹੈਗਾ 2 ਘੰਟਿਆਂ ਦਾ ਰਸਤਾ ਗੱਡੀ ਦੇ ਉੱਪਰ।
ਗੱਡੀ ਦੇ ਉੱਪਰ।
ਤੇ ਤੁਸੀਂ ਵੀਡੀਓ ਨਾਲ ਅਖੀਰ ਤੱਕ ਬਣੇ ਰਹੋ। ਸਾਡਾ ਗੁਰਫਤਿਹ ਤਾਂ ਸਨੇਹੀ ਤਿਆਰ ਹੋ ਕੇ ਬਹਿ ਗਿਆ, ਇਹਨੂੰ ਚਾਅ ਰਹਿੰਦਾ ਹਰ ਇੱਕ ਪਾਸੇ ਜਾਣ ਦਾ। ਲੈ ਇੱਧਰ ਮੂੰਹ ਕਰ, ਦਿਖਾਈਏ ਤੈਨੂੰ ਕਿਹੋ ਜਿਹਾ ਲੱਗਦਾ। ਲਓ ਵੀ ਕਮੈਂਟ ਕਰਕੇ ਦੱਸ ਦਿਓ ਸਾਡਾ ਗੁਰਫਤਿਹ ਕਿਹੋ ਜਿਹਾ ਲੱਗਦਾ। ਚਲੋ ਚੱਲੀਏ, let's go. ਲਓ ਵੀ ਇਹ ਖੜੀ ਆਪਣੀ ਗੱਡੀ, ਇਹ ਤੇ ਜਾਵਾਂਗੇ। ਫਤਿਹ ਆ ਡੌਗੀ ਕਿਵੇਂ ਕਰਦਾ ਵੇਖੀ।
ਮੈਂ ਇੱਥੇ ਚੱਕ ਹੀ ਆਂਟੀ ਦਾ ਕੋਈ ਨਹੀਂ ਹਵਾ।
ਤੇਰੀ ਮਾਤਾ ਕਹਿੰਦੀ ਏਸੀ ਉਸੀ ਤੋਂ ਕੀ ਕਰਾਉਣਾ, ਆਪੀ ਹਵਾ ਲੱਗੂ।
ਏਸੀ ਦਾ ਲੋੜ ਹੁਣ।
ਕਿਸੇ ਉੱਤੇ ਜਾਈਏ।
ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਦੇ ਵਿੱਚ ਉੱਡਦੇ ਪਰਾਂਦੇ ਡੋਰੀਏ। ਰੂਪ ਤੇਰਾ ਸੱਪਣੀ ਦੇ ਡੰਗ ਵਰਗਾ, ਰੰਗੀਲਾ ਦੁਪੱਟਾ।
ਮਾਰਦੀ ਭਾਬੀ ਤੇਰੀ ਭੈਣ ਵਿੱਚ ਗੱਲਾਂ ਮਾਰਦੀ। ਉੱਡ ਲੈ ਹਵਾ ਚ ਸਫਿਆਂ ਤੋਂ ਗੋਰੀਏ, ਨੀ ਤੇ ਲੈ ਕਿਹੜਾ ਸ਼ੌਕ ਦਾ ਤੇਰਾ।
ਲਓ ਬਈ, ਪਹੁੰਚ ਗਏ ਆਪਾਂ ਆਪਣੇ ਪਿੰਡ ਤੇ ਆ ਪੰਜਾਬੀ ਟਰੈਵਲ ਕਪਲ ਵਾਲਿਆਂ ਦਾ ਘਰ ਆ ਗਿਆ। ਨਵਾਂ ਘਰ ਬਣਾ ਰਹੇ ਨੇ ਉਹ ਆਹ ਵਾਲਾ। ਅੱਜ ਤਾਂ ਬੈਠੇ ਬੈਠੇ ਥੱਕ ਗਏ, ਬਾਟ ਬਹੁਤ ਜ਼ਿਆਦਾ ਸੀਗੀ। ਤੇ ਚਲੋ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ ਦੇ ਵਿੱਚ।